ਹੈਲੋ एवਰੀਵਨ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈਗੀ, ਪ੍ਰਿੰਟ ਸੂਟ ਵੀ ਦਿਖਾਵਾਂਗੇ, ਵਰਕ ਵਾਲੇ ਸੂਟ ਵੀ ਦਿਖਾਵਾਂਗੇ। ਪਲੀਜ਼ ਧਿਆਨ ਨਾਲ ਵੀਡੀਓ ਨੂੰ ਦੇਖ ਲਿਆ ਕਰੋ ਵੀ ਕਿਹੜੇ ਦਾ ਪ੍ਰਾਈਸ ਕੀ ਦੱਸਿਆ ਜਾ ਰਿਹਾ, ਕਿਉਂਕਿ ਆਪਾਂ ਵਿੱਚ ਦੱਸ ਦਿਆਂਗੇ। ਲਓ ਜੀ, ਇਹ ਵਾਲੇ ਡਬਲ ਟੋਨ ਪਸ਼ਮੀਨੇ ਦੇ ਸੂਟ ਆਪਣੇ ਵਰਕ ਵਾਲੇ ਰੈਡੀ ਹੋ ਚੁੱਕੇ ਨੇਗੇ। ਇਹਨਾਂ ਦੇ ਵਿੱਚ ਮੈਂ ਕਲਰ ਤੁਹਾਨੂੰ ਦਿਖਾ ਦਿੰਨੀ ਹੈਗੀ। ਫਰਸਟ ਕਲਰ ਆ ਗਿਆ ਜੀ ਬਲੂ ਐਂਡ ਮਹਿਰੂਨ ਦਾ ਜੋ ਕੰਬੀਨੇਸ਼ਨ ਹੈਗਾ। ਬਹੁਤ ਸੋਹਣੇ ਸੂਟ ਨੇ ਸਾਰੇ। ਫਰੰਟ ਦੇ ਉੱਤੇ ਆਰੀ ਦੀ ਐਮਬੋਡਰੀ ਆਊਗੀ ਬਹੁਤ ਪਿਆਰੀ ਜੀ, ਤੇ ਇਹਦੀ ਸਲੀਵਸ ਦੇ ਉੱਤੇ ਐਦਾਂ ਬੰਚਸ ਬਣਿਆ ਹੋਇਆ ਹੈਗਾ, ਬਹੁਤ ਪਿਆਰਾ। ਐਦਾਂ ਪਰਪਲ ਬਲੂ ਜਾਂ ਸ਼ੇਡ ਤੇ ਮਹਿਰੂਨ ਸ਼ੇਡ ਦੀ ਸ਼ੇਡਿੰਗ ਹੈਗੀ ਹੈ। ਡਬਲ ਟੋਨ ਪਸ਼ਮੀਨਾ, ਬਹੁਤ ਹੀ ਬਜਟ ਵਾਲੇ, ਬਜਟ ਫਰੈਂਡਲੀ ਸੂਟ ਹੈਗੇ ਆ ਜੀ ਇਹ। ਪ੍ਰਾਈਸ ਵੀ ਜੈਨੂਅਨ ਰਹਿਣਗੇ ਇਹਨਾਂ ਦੇ ਤੇ ਚੀਜ਼ ਵੀ ਲੇਟੈਸਟ ਹੈ। ਬਹੁਤ ਸੋਹਣੇ ਨੇ। ਸੈਕਿੰਡ ਕਲਰ ਆ ਗਿਆ ਜੀ ਔਰੇਂਜ ਸ਼ੇਡ, ਐਂਡ ਨਾਲ ਨਾਲ ਇਹਨਾਂ ਦਾ ਜਿਹੜਾ ਵਰਕ ਹੋਊਗਾ ਸਲੀਵਸ ਦੇ ਉੱਤੇ ਸਾਰਿਆਂ ਦੇ ਹੀ ਹੋਊਗਾ। ਇਹਦੇ ਵਿੱਚ pink and orange the combination, blush pink and orange the combination ਹੈਗਾ। ਐਂਡ ਥਰਡ ਵਨ ਜੋ ਪੀਕੌਕ ਸ਼ੇਡ ਹੈਗੇ, ਪੀਕੌਕ ਐਂਡ ਬਲੈਕ the combination ਹੈ। ਪੀਕੌਕ ਐਂਡ ਬਲੈਕ the combination ਹੈਗਾ ਜੀ। ਲਓ ਜੀ, ਬਹੁਤ ਸੋਹਣਾ ਹੈਗਾ, ਬਹੁਤ ਪਿਆਰਾ। ਇਹਦੇ ਵਿੱਚ ਡਿਜ਼ਾਈਨਿੰਗ ਚੇਂਜ ਹੈ। ਐਂਡ ਨੈਕਸਟ ਆ ਗਿਆ ਜੀ ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਗੋਲਡਨ ਮਸਟਰਡ ਸ਼ੇਡ। ਸੋਹਣਾ ਹੈਗਾ ਇਹ ਵੀ, ਬਹੁਤ ਸੋਹਣਾ ਸ਼ੇਡ ਹੈਗਾ ਗੋਲਡਨ ਜਿਹਾ ਮਸਟਰਡ, ਬਹੁਤ ਪਿਆਰਾ ਸ਼ੇਡ। ਐਂਡ ਲਾਸਟ ਵਨ ਜੋ ਹੈਗਾ ਆਪਣੇ ਕੋਲੇ ਰਸਟ ਤੇ ਬਲੈਕ ਦਾ, ਰਸਟ ਔਰੇਂਜ ਬਲੈਕ ਦਾ ਕੰਬੀਨੇਸ਼ਨ ਹੈਗਾ ਜੀ। ਇਹਨਾਂ ਦਾ ਪ੍ਰਾਈਸ ਰਹੂਗਾ ਜਸਟ 1500 ਰੁਪਏ ਵਿਦ ਵਰਕ, ਸ਼ਿਪਿੰਗ ਇੰਡੀਆ ਦੀ ਜੋ ਰਹੂਗੀ ਜੀ ਫ੍ਰੀ। 1500 ਰੁਪਏ ਦਾ ਸੂਟ ਰਹੂਗਾ ਜੀ। ਜਿਹੜਾ ਮਰਜ਼ੀ ਇਹਨਾਂ ਦੇ ਵਿੱਚੋਂ ਸੂਟ ਤੁਸੀਂ ਲੈ ਸਕਦੇ ਹੋਗੇ। 1500 ਰੁਪਏ ਦਾ ਸੂਟ ਰਹੂਗਾ ਜੀ। ਇੰਡੀਆ ਦੀ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਰਹੂਗੀ ਜੀ। ਅੱਜ ਇੰਡੀਆ ਦੀ ਸ਼ਿਪਿੰਗ ਆਪਾਂ ਫ੍ਰੀ ਦੇ ਰਹੇ ਹਾਂ। ਇਹ ਸੂਟ ਮੈਂ 1500 ਵਾਲੇ ਦਿਖਾਏ ਨੇ, ਹੁਣ ਮੈਂ ਦਿਖਾਨੀ ਆ ਤੁਹਾਨੂੰ 1000 ਦੇ ਵਿੱਚ ਸੂਟ। ਫਟਾਫਟ ਆਰਡਰ ਪਲੇਸ ਕਰਿਓ, ਰਹਿ ਨਾ ਜਾਇਓ। ਇੱਕ ਸੋਲੋ ਪੀਸ ਹੈ ਜੀ ਆਪਣੇ ਕੋਲ ਇਹ। ਇਹ ਵੀ ਤੁਹਾਨੂੰ 1000 ਦਾ ਦਵਾਂਗੇ। ਇਹਨਾਂ ਦੀ ਸ਼ਿਪਿੰਗ ਐਕਸਟਰਾ ਰਹੂਗੀ, ਇਹਨਾਂ ਦੀ ਸ਼ਿਪਿੰਗ ਮੈਂ ਇਨਕਲੂਡ ਨਹੀਂ ਕੀਤੀ ਹੈਗੀ ਜੀ। ਇਹਨਾਂ ਦੀ ਸ਼ਿਪਿੰਗ ਸਾਰਿਆਂ ਦੀ ਐਕਸਟਰਾ ਰਹੂਗੀ। ਜਸਟ ਵਰਕ ਵਾਲੇ ਸੂਟਾਂ ਦੀ ਸ਼ਿਪਿੰਗ ਫ੍ਰੀ ਹੈ ਅੱਜ। ਲਓ ਜੀ, ਇਹ ਬਹੁਤ ਸੋਹਣਾ ਸੂਟ ਹੈਗਾ। ਇਹ ਐਮਬੋਡਰੀ ਹੋਈ ਹੋਈ ਹੈ, ਬਹੁਤ ਸੋਹਣਾ ਨੈਕ ਡਿਟੇਲਿੰਗ ਹੈਗੀ, ਬਹੁਤ ਸੋਹਣਾ ਸੂਟ ਹੈਗਾ। ਐਂਡ ਇਹ ਵਾਲਾ ਇਹਦਾ ਬਾਟਮ ਰਹੂਗੀ ਪਲੇਨ ਐਂਡ ਇਹਦੇ ਨਾਲ ਰਹੂਗਾ ਜੀ ਸ਼ਾਲ। ਪੂਰਾ ਸ਼ਾਲ ਹੈ ਜੀ, ਸ਼ਾਲ ਸੂਟ ਹੈਗਾ, ਸਟਾਲ ਨਹੀਂ ਹੈਗਾ, ਸ਼ਾਲ ਹੈਗਾ। ਪ੍ਰੋਪਰ 2.5 ਮੀਟਰ ਦਾ ਸ਼ਾਲ ਰਹੂਗਾ। ਬਹੁਤ ਸੋਹਣਾ, ਬਹੁਤ ਪਿਆਰੀ ਜਿਹੀ ਚੀਜ਼ ਹੈਗੀ। ਇਹ ਤੁਹਾਨੂੰ ਸਿਰਫ ਤੇ ਸਿਰਫ 1000 ਰੁਪਏ ਦਾ ਸੂਟ ਦੇ ਰਹੇ ਹਾਂ। ਲਾਸਟ ਪੀਸ ਹੈ, ਆਫਰ ਹੈ ਜੀ, ਇਹ ਸੋਲੋ ਪੀਸ ਹੈ, 1000 ਰੁਪਏ ਦਾ ਸੂਟ ਵਿਦ ਸ਼ਾਲ। ਐਂਡ ਫਟਾਫਟ, ਇਹਨਾਂ ਦਾ ਸ਼ਿਪਿੰਗ ਐਕਸਟਰਾ ਰਹੂਗੀ ਜੀ। ਪ੍ਰਿੰਟ ਵਾਲੇ ਸੂਟਾਂ ਦੀ ਸ਼ਿਪਿੰਗ ਐਕਸਟਰਾ ਹੈਗੀ। ਲਓ ਜੀ, ਫਟਾਫਟ ਸਿਲੈਕਟ ਕਰੀ ਚੱਲਿਓ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹੈਗਾ। ਬਹੁਤ ਸੋਹਣਾ ਸਟੱਫ ਹੈ, ਬਹੁਤ ਪਿਆਰਾ ਸਟੱਫ ਹੈ ਤੇ ਪ੍ਰਾਈਸ ਵੀ ਅੱਜ ਬਿਲਕੁਲ ਤੁਹਾਨੂੰ ਜੈਨੂਅਨ ਜੇ ਦੇ ਰਹੇ ਹਾਂਗੇ, ਰੀਜ਼ਨੇਬਲ ਜੇ ਪ੍ਰਾਈਸ ਨੇਗੇ। ਜਿਹੜਾ ਵੀ ਤੁਹਾਨੂੰ ਪਸੰਦ ਆ ਰਿਹਾ, ਬਹੁਤ ਸੋਹਣਾ ਸਟੱਫ ਹੈ, ਬਬਲਿੰਗ ਫ੍ਰੀ ਹੈ, ਕੋਈ ਬੁਰ ਨਹੀਂ ਆਉਂਦਾ ਇਹਨਾਂ ਦੇ ਉੱਤੇ। ਬਹੁਤ ਸੋਹਣੇ ਸੂਟ ਨੇ, 5 ਮੀਟਰ ਦੀ ਕੱਟ ਰਹੂਗੀ। ਬਹੁਤ ਹੀ ਪਿਆਰੇ ਜੀ, ਬਹੁਤ ਸੋਹਣੇ ਸੂਟ ਰਹਿਣਗੇ ਜੀ ਤੇ ਸਾਰੇ ਕਲਰ ਪ੍ਰਿੰਟ ਬਹੁਤ ਅੱਛੇ ਨੇ। ਲਾਈਟ ਡਾਰਕ ਹਰ ਤਰ੍ਹਾਂ ਦਾ ਕੰਬੀਨੇਸ਼ਨ ਤੁਹਾਨੂੰ ਮਿਲਣ ਵਾਲਾ ਹੈਗਾ। ਬਹੁਤ ਸੋਹਣੇ ਕਲਰ ਨੇ ਜੀ ਤੇ ਰਿਪੀਟ 'ਚ ਸੂਟ ਆ ਰਹੇ ਨੇ। ਇਹ ਜ਼ਿਆਦਾਤਰ ਮੇਰੇ ਵਿਜ਼ਿਟਿੰਗ ਵਾਲੇ ਜੋ ਕਸਟਮਰ ਡੇਲੀ ਵੀਅਰ ਵਾਸਤੇ ਲੈ ਰਹੇ ਨੇਗੇ, ਜ਼ਿਆਦਾਤਰ ਵਿਜ਼ਿਟ ਕਰਨ ਵਾਲੇ ਲੈ ਕੇ ਜਾਂਦੇ ਨੇਗੇ ਐਦਾਂ ਦੇ ਸੂਟ ਬਹੁਤ ਜ਼ਿਆਦਾ। ਮੈਨੂੰ ਇੱਦਾਂ ਨਹੀਂ ਲੱਗ ਰਿਹਾ ਪਤਾ ਨਹੀਂ ਕਿੰਨੀ ਕੁ ਵਾਰ ਅਸੀਂ ਇਹ ਸੂਟ ਜਿਹੜੇ ਰਿਪੀਟ ਕਰ ਚੁੱਕੇ ਆਂਗੇ। ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੇ ਪ੍ਰਿੰਟ ਨੇ, ਕਿਉਂਕਿ ਇਹਨਾਂ ਤੇ ਬੁਰ ਵਗੈਰਾ ਕੁਛ ਨਹੀਂ ਆਉਂਦਾ ਹੈਗਾ। ਬਿਲਕੁਲ ਲਾਈਟ ਵੇਟ ਵਾਲਾ ਸਟੱਫ ਰਹੂਗਾ ਤੇ ਬਹੁਤ ਸੋਹਣੇ ਕਲਰ ਨੇ। ਪ੍ਰਾਈਸ ਵੀ ਬਿਲਕੁਲ ਜੈਨੂਅਨ ਜੇ ਦੇਵਾਂਗੇ ਆਪਾਂ ਤੁਹਾਨੂੰ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਸੋਹਣਾ ਸਟੱਫ ਹੈਗਾ ਤੇ ਬਹੁਤ ਵਾਰ ਆਪਾਂ ਇਹ ਸੂਟ ਰਿਪੀਟ ਕਰ ਚੁੱਕੇ ਆਂਗੇ। ਰਿਪੀਟਡ ਸੂਟ ਨੇਗੇ ਕਿਉਂਕਿ ਇਹਨਾਂ ਦੀ ਡਿਮਾਂਡ ਹੀ ਇੰਨੀ ਰਹਿੰਦੀ ਹੈ ਭੈਣਾਂ ਦੀ ਕਿ ਅਸੀਂ ਇੰਨੇ ਕੁ ਵਾਰ ਇਹਨਾਂ ਨੂੰ ਰਿਪੀਟ ਕਰ ਚੁੱਕੇ ਹਾਂ। ਬਹੁਤ ਸੋਹਣੇ ਪ੍ਰਿੰਟ, ਬਹੁਤ ਪਿਆਰੇ ਜਿਹੇ ਕਲਰ ਐਂਡ ਸਟੱਫ ਵੀ ਬਹੁਤ ਸੋਹਣਾ, ਕੋਈ ਖੜਿਆ ਖੜਿਆ ਸਟੱਫ ਨਹੀਂ ਹੈਗਾ। ਮੈਂ ਤੁਹਾਨੂੰ ਇੱਕ ਸੂਟ ਖੋਲ ਕੇ ਦਿਖਾ ਦਿੰਨੀ ਹੈਗੀ। ਬਬਲਿੰਗ ਫ੍ਰੀ ਹੈ ਤੇ ਬਹੁਤ ਸੋਹਣਾ, ਬਹੁਤ ਸੋਹਣਾ ਫੈਬਰਿਕ ਹੈਗਾ ਜੀ, ਬਿਲਕੁਲ ਸੌਫਟ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਪਸ਼ਮੀਨਾ ਪੈਂਦਾ ਨਹੀਂ ਜੀ, ਐਦਾਂ ਦਾ ਪਸ਼ਮੀਨਾ ਜ਼ਰੂਰ ਪਊਗਾ, ਕੋਈ ਇਸ਼ੂ ਨਹੀਂ ਹੈਗਾ ਸਕਿਨ ਨੂੰ। ਐਂਡ ਲਾਸਟ ਵਨ ਮਹਿੰਦੀ, ਮਹਿੰਦੀ ਵਾਲਾ ਆ ਗਿਆ ਜੀ, ਮਹਿੰਦੀ ਕਲਰ ਬਹੁਤ ਸੋਹਣਾ ਹੈਗਾ ਇਹ ਵੀ, ਬਹੁਤ ਪਿਆਰੇ ਜਿਹੇ ਕਲਰ ਨੇ ਜੀ। ਐਂਡ ਆਪਣੇ ਕੋਲੇ ਦੋ ਇਹਦੇ ਵਿੱਚ ਇਹ ਸਾਰੇ ਪਸ਼ਮੀਨੇ ਦੇ ਦਿਖਾਏ ਨੇ ਜੀ ਆਪਾਂ। ਅਲੱਗ-ਅਲੱਗ ਬ੍ਰਾਂਡ ਨੇ ਜੀ, ਸਾਰੇ ਬ੍ਰਾਂਡ ਦੇ ਨੇ, ਕੋਈ ਰਾਖੀ ਬ੍ਰਾਂਡ ਦਾ, ਕੋਈ ਸਹਿਬਾ ਬ੍ਰਾਂਡ ਦਾ, ਕੋਈ ਰੀਵਾ ਬ੍ਰਾਂਡ ਦਾ। ਮੈਂ ਤਾਂ ਨਹੀਂ ਦੱਸਿਆ ਹੈਗਾ ਕਿਉਂਕਿ ਮੈਂ ਇਕੱਲੇ ਇਕੱਲਾ ਮੈਨੂੰ ਦੱਸਣਾ ਮੁਸ਼ਕਲ ਹੋ ਗਿਆ। ਇਹ ਸਾਰੇ ਬ੍ਰਾਂਡ ਦੇ ਸੂਟ ਰਹਿਣਗੇ। ਐਂਡ ਤੇ ਇਹ ਵਾਲੇ ਆਪਣੇ ਕੋਲੇ ਹੈਗੇ ਨੇ ਜੀ ਬਰਬਰੀ ਪਸ਼ਮੀਨੇ ਦੇ ਸੂਟ, ਬਰਬਰੀ ਪਸ਼ਮੀਨੇ ਦੇ ਸੂਟ ਨੇ ਜੀ, ਆਲ ਓਵਰ ਸੂਟ ਰਹਿਣਗੇ, ਬਰਬਰੀ ਪਸ਼ਮੀਨੇ ਦੇ ਸੂਟ ਨੇ, latest brand and latest collection. ਇਹ ਵੀ ਸੇਮ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲਣਗੇ। ਇਹ ਸਾਰਿਆਂ ਦਾ ਪ੍ਰਾਈਸ ਰਹੂਗਾ ਜੀ 1000 ਰੁਪਏ, ਸਿਰਫ ਓਨਲੀ 1000 ਇਹਨਾਂ ਦਾ ਪ੍ਰਾਈਸ ਰਹੂਗਾ ਤੇ ਸ਼ਿਪਿੰਗ ਇਹਨਾਂ ਦੀ ਐਕਸਟਰਾ ਰਹੂਗੀ। ਵਰਕ ਵਾਲੇ ਸੂਟਾਂ ਦਾ ਪ੍ਰਾਈਸ 1500 ਰੁਪਏ, ਸ਼ਿਪਿੰਗ ਇਨਕਲੂਡ ਹੈਗੀ, ਤੇ ਜਿਹੜੇ ਪ੍ਰਿੰਟ ਵਾਲੇ ਸੂਟ ਨੇ 1000 ਰੁਪਏ ਦਾ ਰਹੂਗਾ ਜੀ ਤੇ ਇਹਨਾਂ ਦੀ ਜਿਹੜੀ ਸ਼ਿਪਿੰਗ ਹੈ ਉਹ ਐਕਸਟਰਾ ਰਹੂਗੀ, ਉਹ ਸਟੇਟ ਦੇ ਅਕੋਰਡਿੰਗ ਰਹੂਗੀ। ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ, ਜੰਮੂ, ਜਿੱਥੇ ਵੀ ਤੁਸੀਂ ਮੰਗਵਾ ਰਹੇ ਹੋ, ਆਪਣੇ ਸਾਰੇ ਕਿਤੇ ਸਟੱਫ ਜਾਂਦਾ ਹੈ। ਘਰ ਬੈਠੇ ਤੁਸੀਂ ਸੂਟ ਮੰਗਵਾ ਸਕਦੇ ਹੋਗੇ। ਡੇਲੀ ਵੀਅਰ ਵਾਲੇ ਬਬਲਿੰਗ ਫ੍ਰੀ ਨੇਗੇ, ਬੁਰ ਵਗੈਰਾ ਦਾ ਇਸ਼ੂ ਨਹੀਂ, ਕੋਈ ਸ਼ਰਿੰਕ ਦਾ ਇਸ਼ੂ ਨਹੀਂ। ਬਹੁਤ ਸੋਹਣਾ ਸਟੱਫ ਹੈਗਾ, ਬਹੁਤ ਪਿਆਰਾ ਸਟੱਫ ਹੈਗਾ, ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਹੈਗਾ ਜੀ ਇਹ। ਕੋਈ ਲਾਈਨਿੰਗ ਦੀ ਰਿਕੁਆਇਰਮੈਂਟ ਹੈ ਨਹੀਂ ਇਹਨਾਂ ਦੇ ਉੱਤੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ 9253115036, 9253315036 ਤੇ ਆਰਡਰ ਪਲੇਸ ਕਰਨਾ ਹੈ। ਕਿਉਂਕਿ ਮੈਨੂੰ ਬਹੁਤ ਜ਼ਿਆਦਾ ਕਮੈਂਟਸ ਆ ਰਹੇ ਸੀਗੇ ਭੈਣਾਂ ਦੇ ਕਿ ਤੁਸੀਂ ਡੇਲੀ ਵੀਅਰ ਵਾਲੇ, ਰੈਗੂਲਰ ਵਾਲੇ ਸੂਟ ਲੈ ਕੇ ਆਓ। ਆਪਾਂ ਰੈਗੂਲਰ ਵਾਲੇ ਸੂਟ ਲੈ ਕੇ ਆ ਚੁੱਕੇ ਹਾਂ ਜੀ ਤੇ ਬਜਟ ਫਰੈਂਡਲੀ ਨੇ ਜੀ। ਸਿਰਫ 1000 ਰੁਪਏ ਦਾ ਸੂਟ ਹੈ ਜੀ ਰੈਗੂਲਰ ਵੀਅਰ ਵਾਲਾ, ਜੋ ਮੈਂ ਤੁਹਾਨੂੰ ਦਿਖਾ ਚੁੱਕੀ ਹਾਂਗੀ। ਬਹੁਤ ਸੋਹਣਾ ਹੈਗਾ। ਤੁਸੀਂ ਬਰਬਰੀ 'ਚ ਲੈਣਾ ਹੈ, ਪਸ਼ਮੀਨੇ 'ਚ ਲੈਣਾ, ਉਹ ਤੁਸੀਂ ਮੈਨੂੰ ਦੱਸ ਕੇ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਪਲੇਸ ਕਰਿਓ, ਕਿਉਂਕਿ ਇਹ ਮੇਰੇ ਜਦੋਂ ਵੀ ਮੈਂ ਵੀਡੀਓ ਪਾਉਂਦੀ ਹਾਂ, ਮੇਰੇ ਜਿਹੜੇ ਵਿਜ਼ਿਟ ਕਰਨ ਵਾਲੇ ਹੁੰਦੇ ਨੇ ਕਸਟਮਰ, ਚਾਰ ਚਾਰ ਪੰਜ ਪੰਜ ਇਕੱਠੇ ਲੈ ਜਾਂਦੇ ਨੇ ਜੀ। ਤਾਂ ਫਟਾਫਟ ਤੁਸੀਂ ਆਪਣਾ ਆਰਡਰ ਹੈ ਜਿਹੜਾ ਪਲੇਸ ਕਰਨਾ ਹੈ। ਸ਼ਿਪਿੰਗ ਆਪਣੀ ਐਕਸਟਰਾ ਰਹੂਗੀ ਜੀ ਤੇ ਇਹ ਸੂਟਾਂ ਦਾ ਪ੍ਰਾਈਸ 1000 ਰਹੂਗਾ। ਇਹ ਸਾਰੇ ਅੱਜ ਦੇ ਸੂਟ ਰਹਿਣਗੇ ਜੀ। Thank you so much ਤੁਹਾਡਾ ਸਾਰਿਆਂ ਦਾ ਕਿ ਤੁਸੀਂ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋਗੇ। ਬਹੁਤ ਜ਼ਿਆਦਾ thanks ਹੈ ਤੁਹਾਡਾ, thanks a ਲੋਟ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸੋਹਣੇ ਸੋਹਣੇ ਕਮੈਂਟਸ ਕਰਕੇ ਦੱਸੋ। Thank you.